ਸੰਜੀਵ ਹੈ ਜੀ।
ਕੀ ਸਮੱਸਿਆ ਕੀ ਆ ਰਹੀ ਹੈ ਇੱਥੇ ਬਾਈ?
ਸਮੱਸਿਆ ਸਰ, ਆਪਾਂ ਸਾਰੇ ਪਿੰਡ ਵਾਸੀ ਇਕੱਠੇ ਹੋਏ ਆ ਤੇ ਇਹ ਰੋਡ ਹੈ ਜੀ, ਇਹ ਰੋਡ ਦੀ ਇਹਨਾਂ ਨੇ ਬੜੀ ਮਾੜੀ ਹਾਲਤ ਕਰਤੀ ਆ, ਖਾਸ ਕਰ ਕ੍ਰੈਸ਼ਰ ਇੰਡਸਟਰੀ ਨੇ। ਸਾਡੇ ਬੱਚਿਆਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ, ਵਪਾਰ ਸਾਡੇ ਬੰਦ ਹੋਣ ਦੀ ਕਗਾਰ ਤੇ ਹੈ। ਬਹੁਤ ਮੁਸ਼ਕਿਲ ਅਸੀਂ ਕੰਮ ਕਰ ਪਾ ਰਹੇ ਹਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰਾਲੇ ਨਿਕਲਦੇ ਆ। ਆਪਾਂ ਗੱਲ ਕਰੀਏ ਸੁਜਾਨਪੁਰ ਏਰੀਆ ਦੀ, ਉਸ ਜਗ੍ਹਾ ਇਹਨਾਂ ਦੀ ਟਾਈਮਿੰਗ ਹੈਗੀ ਆ ਰਾਤ ਦੀ, ਔਰ ਇਹੀ ਏਰੀਆ ਜ਼ਿਲ੍ਹਾ ਗੁਰਦਾਸਪੁਰ ਪਠਾਨਕੋਟ ਦੇ ਵਿੱਚ ਪੈ ਰਿਹਾ ਆ। ਇੱਥੇ ਟਾਈਮਿੰਗ ਦਿਨ ਦੀ ਕਿਉਂ ਹੈ? ਸਾਡੀ ਪਹਿਲੀ ਮੰਗ ਇਹ ਹੈ ਕਿ ਇਹ ਰਾਤ ਨੂੰ ਚਲਾਏ ਜਾਣ। ਦੂਜਾ, ਓਵਰਲੋਡਿੰਗ ਇੰਨੀ ਜ਼ਿਆਦਾ ਹੈ ਵੀ ਅਗਰ ਇੱਥੇ ਕੱਲ੍ਹ ਨੂੰ ਸੜਕ ਵੀ ਤਿਆਰ ਹੁੰਦੀ ਹੈ ਤਾਂ ਵੀ ਇਹਦੀ ਲਾਈਫ ਨਹੀਂ ਨਿਕਲੇਗੀ ਜੀ। ਔਰ ਆਪਾਂ ਇਹਦਾ ਸਖਤ ਵਿਰੋਧ ਲਈ ਇਕੱਠੇ ਹੋਏ ਆ। ਅੱਜ ਅਸੀਂ ਥੋੜੇ ਬੰਦੇ ਇਕੱਠੇ ਹੋਏ ਆ, ਅਗਲੇ ਟਾਈਮ ਦੇ ਵਿੱਚ ਅਸੀਂ ਵਿਦ ਫੈਮਿਲੀ ਤੇ ਵਿਦ ਬੱਚੇ ਇੱਥੇ ਆਪਾਂ ਸਾਰੇ ਦਰੀਆਂ ਪਾ ਕੇ ਬੈਠਣਾ ਹੈ। ਪ੍ਰਸ਼ਾਸਨ ਨੂੰ ਸਾਡੀ ਚੇਤਾਵਨੀ ਹੈ, ਆਪਾਂ ਉੱਠਣਾ ਨਹੀਂ ਹੈਗਾ ਜੀ ਇਹ। ਆਪਾਂ ਬਹੁਤ ਪਰੇਸ਼ਾਨ ਆ, ਸਾਡੇ ਵਪਾਰ ਬੰਦ ਹੋਣ ਤੇ ਆ ਗਏ ਆ, ਆਪਾਂ ਆਰਥਿਕ ਰੂਪ 'ਚ ਨੁਕਸਾਨ ਝੱਲ ਰਹੇ ਆ ਪੂਰੇ ਪਿੰਡ ਵਾਸੀ।
ਠੀਕ ਹੈ, ਠੀਕ ਹੈ।
ਨਾਮ ਤਰਨਜੀਤ ਸਿੰਘ ਹੈ ਜੀ, ਮੈਂ ਇਸ ਮੁਹੱਲੇ ਦਾ ਨਿਵਾਸੀ ਹਾਂ।
ਜੀ।
ਸਾਨੂੰ ਘੱਟੋ ਘੱਟ ਨਹੀਂ ਤੇ ਪੰਦਰਾਂ ਸਾਲ ਹੋ ਗਏ ਇਹ ਚੀਜ਼ਾਂ ਦੇਖਦਿਆਂ ਨੂੰ। ਅਸੀਂ ਛੋਟੇ ਛੋਟੇ ਸੀਗੇ ਜਦੋਂ ਇਹ ਚੀਜ਼ਾਂ ਦੇਖ ਰਹੇ ਹਾਂ। ਹਿਮਾਚਲ ਸਰਕਾਰ ਦੇ ਕ੍ਰੈਸ਼ਰ ਚੱਲਦੇ ਆ, ਪੰਜਾਬ ਸਰਕਾਰ ਦਾ ਰੋਡ ਹੈਗਾ ਇਹ, ਮਹੱਲੇ ਦਾ ਰੋਡ ਹੈ, ਕੋਈ ਨੈਸ਼ਨਲ ਹਾਈਵੇ ਨਹੀਂ ਹੈ, ਕੋਈ ਸਟੇਟ ਹਾਈਵੇ ਨਹੀਂ ਹੈ। ਸਾਡੇ ਬੱਚੇ ਬਾਹਰ ਨਿਕਲਣਾ ਮੁਸ਼ਕਿਲ ਹੋ ਗਏ ਦੇ ਆ, ਬੱਚੇ ਬਿਮਾਰ ਹੋ ਰਹੇ ਆ, ਮਿੱਟੀ ਘੱਟਾ ਇੰਨਾ ਜ਼ਿਆਦਾ ਆ, ਓਵਰਲੋਡ ਟਰੱਕ ਜਾਂਦੇ ਨੇ, ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈ। ਜੇ ਅਸੀਂ ਇਹ ਮਹੱਲੇ ਵਾਲੇ ਬੋਲਦੇ ਆ, ਪੁਲਿਸ ਸੱਦ ਕੇ ਮਿੰਟੋ ਮਿੰਟ ਸਾਨੂੰ ਆਸੇ-ਪਾਸੇ ਕਰ ਦਿੰਦੇ ਆ, ਕੁਛ ਨਹੀਂ ਹੈਗਾ ਜੀ। ਇਸ ਇਸ ਰੋਡ ਦੇ ਉੱਤੇ ਬੱਚਿਆਂ ਦੇ ਐਕਸੀਡੈਂਟ ਹੋ ਚੁੱਕੇ ਨੇ, ਸੱਟਾਂ ਲੱਗ ਚੁੱਕੀਆਂ ਨੇ, ਇੱਥੇ ਕੋਈ ਬੋਲਦਾ ਨਹੀਂ ਹੈਗਾ। ਜੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਪ੍ਰਸ਼ਾਸਨ ਸਾਡੀ ਸੁਣਦਾ ਨਹੀਂ ਹੈਗਾ। ਹਰ ਜਗ੍ਹਾ ਅਸੀਂ ਇਹ- ਆਹ ਸਾਡਾ ਪਹਿਲਾ ਹੀ ਹੈ, ਸਾਨੂੰ ਇਹ ਇਸ ਰੋਡ ਨੂੰ ਬੰਦ ਕਰੋ, ਸਾਨੂੰ ਰਾਤ ਨੂੰ ਕ੍ਰੈਸ਼ਰ ਚੱਲੋ ਜਿੱਦਾਂ ਮਰਜ਼ੀ ਹੈ, ਅੱਠ ਤੋਂ ਅੱਠ ਦਾ ਟਾਈਮ ਰੱਖ ਲਓ, ਰਾਤ ਨੂੰ ਜਿੱਦਾਂ ਮਰਜ਼ੀ ਚੱਲੇ, ਅੰਡਰਲੋਡ ਕ੍ਰੈਸ਼ਰ ਚੱਲਣਾ ਚਾਹੀਦਾ। ਹਰ ਟਰੱਕ ਓਵਰਲੋਡ ਚੱਲਦਾ ਹੈ। ਕੱਲ੍ਹ ਨੂੰ ਕੋਈ ਮੌਤ ਹੋ ਗਈ, ਕੋ ਕੌਣ ਜ਼ਿੰਮੇਵਾਰ ਹੋਏਗਾ? ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਕ੍ਰੈਸ਼ਰ ਵਾਲੇ ਜ਼ਿੰਮੇਵਾਰ ਹੈ? ਸਾਨੂੰ ਇਹਦਾ ਹੱਲ ਚਾਹੀਦਾ, ਜਿੱਦਾਂ ਮਰਜ਼ੀ ਪ੍ਰਸ਼ਾਸਨ ਹੱਲ ਕਰਕੇ ਦੇਵੇ ਸਾਨੂੰ।
ਮੇਰਾ ਨਾਮ ਅਮਿਤ ਠਾਕਰ ਆ।
ਕੀ ਸਮੱਸਿਆ ਕੀ ਆ ਰਹੀ ਬਾਈ ਇੱਥੇ ਰੋਡ ਤੇ?
ਸਮੱਸਿਆ ਬਾਈ ਸਾਡੀ ਇਹਦੇ ਜਿਹੜੇ ਟਰਾਲੇ ਜਾ ਰਹੇ ਆ, ਹੈਵੀ ਲੋਡ ਟਰਾਲੇ ਜਾ ਰਹੇ ਆ, ਉਹਦੇ ਵਜ੍ਹਾ ਨਾਲ ਸਾਡਾ ਜਿਹੜਾ ਪੂਰਾ ਰੋਡ ਟੁੱਟ ਗਿਆ। ਰੋਡ ਟੁੱਟਣ ਦੇ ਕਰਕੇ ਧੂੜ ਮਿੱਟੀ ਕਾਫੀ ਉੱਡ ਰਹੀ ਆ। ਲੋਕਾਂ ਦੇ ਜੇ ਮਤਲਬ ਕਿ ਤਾਂ ਖਾਣ ਪੀਣ ਦਾ ਕੰਮ ਹੈ, ਕਈਆਂ ਦਾ ਖਾਣ ਪੀਣ ਦਾ, ਕਈਆਂ ਦਾ ਦੁੱਧ ਦਾ ਕੰਮ ਹੈ। ਸਾਡੇ ਆਪਣੇ ਸ਼ੀਸ਼ੇ ਸਾਰੇ ਟੁੱਟ ਗਏ ਆ। ਥੋੜ੍ਹੇ ਦਿਨ ਪਹਿਲੇ ਦੀ ਗੱਲ ਹੈ, ਇੱਕ ਆਪਣਾ ਬੱਚਾ ਆ, ਪੱਥਰ ਨਿਕਲ ਕੇ ਰੋਡ ਤੋਂ ਉਹਦੇ ਸਿਰ ਤੇ ਵੱਜਿਆ, ਮਸਾਂ ਉਹਦੀ ਅੱਖ ਬਚੀ ਆ। ਕਾਫੀ ਉਹਦੇ ਨਿਸ਼ਾਨ, ਮਤਲਬ ਕਿ ਟਾਂਕੇ ਵੀ ਕਾਫੀ ਲੱਗੇ ਆ।
ਕਿਸ ਪਾਸੋਂ ਆਉਂਦੇ ਆ ਕ੍ਰੈਸ਼ਰ ਸਾਰੇ ਇਹ ਵਾਲੇ?
ਇਹ ਸਾਰੇ ਹਿਮਾਚਲ ਤੋਂ ਕ੍ਰੈਸ਼ਰ ਆਉਂਦੇ ਆ, ਮਾਜਰੇ ਦੇ ਲੱਗੇ ਦੇ ਆ ਸਾਰੇ ਕ੍ਰੈਸ਼ਰ, ਉਧਰੋਂ ਆਉਂਦੇ ਆ।
ਤੇ ਤੁਸੀਂ ਕਦੀ ਗੱਲਬਾਤ ਕੀਤੀ ਇਹਨਾਂ ਨਾਲ ਕਿ ਦਿਨ ਵੇਲੇ ਚਲਾਓ ਜਾਂ ਰਾਤ ਵੇਲੇ ਚਲਾਓ ਇਸ ਨੂੰ ਲੈ ਕੇ?
ਆਪਾਂ ਉਹੀ ਮੰਗ ਲਈ ਅੱਜ ਇਕੱਠੇ ਹੋਏ ਆ ਕਿ ਇਹ ਜਿਹੜੇ ਦਿਨ ਦੀ ਓਵਰਲੋਡਿੰਗ ਜਿਹੜੀ ਜਾਣ ਦੀ ਹੈ, ਉਹ ਬੰਦ ਕੀਤੀ ਜਾਏ ਤੇ ਰਾਤ ਨੂੰ ਇਹਦਾ ਚਾਲੂ ਕੀਤੀ ਜਾਏ। ਨੌਂ ਤੋਂ ਸਵੇਰੇ ਛੇ ਵਜੇ ਤੱਕ ਬੇਸ਼ੱਕ ਚਲਾ ਲੈਣ, ਸਾਨੂੰ ਉਹਨਾਂ ਕੋਈ ਦਿੱਕਤ ਨਹੀਂ ਹੈ।
ਤੇ ਜੇਕਰ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਮੰਨਦਾ ਤੇ ਕੀ ਕਹੋਗੇ ਤੁਸੀਂ?
ਹਾਂਜੀ।
ਜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਮੰਨਦਾ ਤੇ?
ਆਪਾਂ ਧਰਨੇ ਤੇ ਬੈਠਾਂਗੇ ਭਾਈ।